operation lotus, ਇਹ ਅਕਸਰ ਤੁਸੀਂ ਅਖਬਾਰ ਦੀਆਂ ਸੁਰਖੀਆਂ ਤੇ ਨਿਊਜ਼ ਦੇ ਵਿੱਚ ਦੇਖਦੇ ਰਹਿੰਦੇ ਹੋ। ਇਹ ਬੀਜੇਪੀ ਬੀਜੇਪੀ ਦੇ ਲਈ ਇੱਕ ਇੱਦਾਂ ਦੀ ਟਰਮ ਯੂਜ਼ ਕੀਤੀ ਜਾਂਦੀ ਹੈ, ਖਾਸ ਕਰਕੇ ਆਪੋਜੀਸ਼ਨ ਪਾਰਟੀਆਂ ਦੇ ਦੁਆਰਾ, ਕਿ ਇਹ ਸਾਡੀ ਪਾਰਟੀ ਨੂੰ ਕਮਜ਼ੋਰ ਕਰਦਾ ਹੈ ਬੀਜੇਪੀ ਆਪਣੀ ਪਾਰਟੀ ਨੂੰ ਤਕੜਾ ਕਰਨ ਦੇ ਲਈ। ਉਹਦੇ ਲਈ ਕਹਿੰਦੇ ਹਮੇਸ਼ਾ ਹੀ bjp operation lotus ਚਲਾਉਂਦਾ ਹੈ, ਵਿਰੋਧੀਆਂ ਦਾ ਇਲਜ਼ਾਮ ਹੁੰਦਾ ਬੀਜੇਪੀ ਦੇ ਉੱਤੇ। ਸੋ ਬੀਜੇਪੀ ਇੱਕ ਇੱਦਾਂ ਦੀ ਪਾਰਟੀ ਹੈ ਜਿਹੜੀ ਬਹੁਤ ਜ਼ਿਆਦਾ ਸਟਰੋਂਗ ਅੱਜ ਦੇ ਦੇ ਦੌਰ ਦੇ ਵਿੱਚ ਆਪਾਂ ਦੇਖੀਏ। ਪੂਰੇ ਦੇਸ਼ ਦੇ ਵਿੱਚ ਸਾਡੇ ਕੋਲ ਜੇ ਅਸੀਂ ਮੈਪ ਰਾਹੀਂ ਦੇਖੀਏ ਤਾਂ ਸ਼ਾਇਦ ਹੀ ਕੋਈ ਸਾਡੇ ਦੇਸ਼ ਦਾ ਖੂੰਜਾ ਵਾਂਝਾ ਹੋਊਗਾ ਜਿੱਥੇ ਬੀਜੇਪੀ ਦੀ ਸਰਕਾਰ ਨਹੀਂ ਹੈਗੀ। ਲਗਭਗ ਅੱਧਿਓਂ ਜ਼ਿਆਦੇ ਜਿਹੜਾ ਸਾਡਾ ਦੇਸ਼ ਉਹਦੇ ਉੱਤੇ ਬੀਜੇਪੀ ਦੇ ਸਰਕਾਰ ਹੈ, ਚਾਹੇ ਉਹ ਸੈਂਟਰ ਦੀ ਗੱਲ ਕਰ ਲਓ, ਚਾਹੇ ਉਹ ਸਟੇਟਾਂ ਦੀ ਗੱਲ ਕਰ ਲਓ। ਪਰ ਪੰਜਾਬ ਇੱਕ ਇੱਦਾਂ ਦਾ ਸੂਬਾ ਆ ਜਿੱਥੇ ਅੱਜ ਤੱਕ ਬੀਜੇਪੀ ਦੀ ਸਰਕਾਰ ਨਹੀਂ ਬਣੀ। ਪਰ ਪਿਛਲੇ ਕੁਝ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਜਾਂ ਕਹਿ ਲਓ ਕੁਝ ਕੁਝ ਮਹੀਨਿਆਂ ਜਾਂ ਕੁਝ ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਬੀਜੇਪੀ ਪੰਜਾਬ ਦੇ ਵਿੱਚ ਹੌਲੀ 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 ਆਪਣੇ ਆਪ ਨੂੰ ਮਜ਼ਬੂਤ ਕਰ ਰਹੀ ਹੈ, ਮਜ਼ਬੂਤੀ ਦੀ ਦਿਸ਼ਾ ਵੱਲ ਨੂੰ ਲਿਜਾ ਰਹੀ ਹੈ। ਉਹਦੀ ਜੇ ਮੈਂ ਐਗਜ਼ਾਮਪਲ ਦੀ ਗੱਲ ਕਰਾਂ ਤਾਂ ਸਾਡੇ ਕੋਲੇ ਕੁਝ ਲੀਡਰਾਂ ਦੀਆਂ ਤੁਸੀਂ ਫੋਟੋਆਂ ਦੇਖ ਰਹੇ ਹੋ। ਇਹਨਾਂ ਲੀਡਰਾਂ ਤੋਂ ਤੁਸੀਂ ਜਾਣੂ ਹੋਵੋਗੇ। ਸ਼ਾਇਦ ਇਹਨਾਂ ਲੀਡਰਾਂ ਨੂੰ ਜੇ ਮੈਂ ਹਟਾ ਦੇਵਾਂ ਤਾਂ ਤੁਹਾਨੂੰ ਹੋਰ ਕਿਸੇ ਬੀਜੇਪੀ ਦੇ ਨਾਮੀ ਲੀਡਰ ਦੇ ਬਾਰੇ ਨਹੀਂ ਜਾਣਕਾਰੀ ਹੋਊਗੀ। ਪਰ ਇਹ ਉਹ ਲੀਡਰ ਨੇ ਜਿਹੜੇ ਪਹਿਲਾਂ ਤਾਂ ਇੱਕ ਦੂਸਰੀ ਪਾਰਟੀ ਵਿੱਚ ਸੀਗੇ, ਲੇਕਿਨ ਅੱਜ ਇਹ ਬੀਜੇਪੀ ਨਾਲ ਜਾ ਚੁੱਕੇ ਨੇ, ਕਿਉਂਕਿ ਇਹਨਾਂ ਨੂੰ ਵੀ ਪਤਾ ਲੱਗ ਰਿਹਾ ਕਿ ਹੌਲੀ ਹੌਲੀ ਜਿਹੜੀ ਬੀਜੇਪੀ ਆ ਉਹ ਸਟਰੋਂਗ ਹੋ ਰਹੀ ਹੈ। ਬੀਜੇਪੀ ਆਪਣੇ ਵਰਕਰ ਕੈਡਰ ਦੇ ਉੱਤੇ ਕੰਮ ਕਰ ਰਹੀ ਹੈ ਤੇ ਉਹਨਾਂ ਦੀ ਉਮੀਦ ਹੈ ਇੱਕ ਦਿਨ ਜਲਦੀ ਆਊਗਾ ਜਿੱਦਣ ਪੰਜਾਬ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਜੂਗੀ। ਹੁਣ ਇਹ ਵਿਸ਼ਵਾਸ ਉਹਨਾਂ ਨੂੰ ਕਿਵੇਂ ਆਇਆ? ਤੇ ਤੁਸੀਂ ਵੀ ਇਹ ਸੁਣ ਕੇ ਹੈਰਾਨ ਹੋਵੋਗੇ, ਸਰ ਜੀ ਕੀ ਕਹਿ ਰਹੇ ਹੋ, ਕਿ ਇਦਾਂ ਹੋ ਸਕਦਾ ਆ ਕਿ ਬੀਜੇਪੀ ਸੱਚੀ ਇੰਨੀ ਸਟਰੋਂਗ ਪਾਰਟੀ ਬਣ ਰਹੀ ਹੈ ਜਾਂ ਬਣ ਜਾਊਗੀ? ਆਪਾਂ ਸਾਰੀ ਜਾਣਕਾਰੀ ਦੇਖਾਂਗੇ ਫੈਕਚੁਅਲ ਡਾਟੇ ਦੇ ਨਾਲ, ਕੰਪੇਅਰ ਕਰਾਂਗੇ ਆਪਾਂ ਇਲੈਕਸ਼ਨ ਬਾਈ ਇਲੈਕਸ਼ਨ, ਜਿਹੜੇ ਜਿਹੜੇ ਇਲੈਕਸ਼ਨ ਹੋਏ ਆ, ਬੀਜੇਪੀ ਦਾ ਕੈਡਰ ਕਿੰਨਾ ਮਜ਼ਬੂਤ ਹੁੰਦਾ ਗਿਆ ਆ, ਕਿੰਨੀਆਂ ਉਹਨਾਂ ਨੂੰ ਵੋਟਾਂ ਵੱਧ ਪੈਣ ਲੱਗ ਪਈਆਂ, ਕੀ ਇਹ ਜਿਹੜਾ ਫਰਕ ਹੈ ਇਹ ਸੈਂਟਰ ਦੇ ਇਲੈਕਸ਼ਨ ਤੇ ਸਟੇਟ ਦੇ ਇਲੈਕਸ਼ਨ ਦੇ ਵਿੱਚ ਕੋਈ ਹੈ ਜਾਂ ਫਿਰ ਸੇਮ ਪੈਟਰਨ ਦੇ ਉੱਤੇ ਬੀਜੇਪੀ ਸਟਰੋਂਗ ਹੁੰਦੀ ਜਾ ਰਹੀ ਹੈ ਪੰਜਾਬ ਦੇ ਵਿੱਚ। ਸਾਰੀ ਇਨਫੋਰਮੇਸ਼ਨ ਇਸ ਵੀਡੀਓ ਵਿੱਚ ਮਿਲੂਗੀ, ਬੜੇ ਹੀ ਧਿਆਨ ਨਾਲ ਇਸ ਵੀਡੀਓ ਨੂੰ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ ਇਸ ਬਹੁਤ ਹੀ ਇੰਪੋਰਟੈਂਟ ਵੀਡੀਓ ਦੇ ਵਿੱਚ। ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗਿਆ ਜੀ। ਚੱਲਦੇ ਆਪਾਂ ਫਿਰ ਅੱਗੇ। ਜਦੋਂ ਵੀ ਪੰਜਾਬ ਦੇ ਵਿੱਚ ਵੋਟਾਂ ਆਉਂਦੀਆਂ ਤਾਂ ਅਸੀਂ ਵੋਟ ਪਾਉਣ ਜਾਂਦੇ ਹਾਂ, ਆਪਾਂ ਦੇਖਦੇ ਹਾਂ ਇੱਕ ਪਾਰਟੀ ਦੀ ਸਰਕਾਰ ਬਣ ਜਾਂਦੀ ਆ, ਦੂਜੀ ਪਾਰਟੀ ਦੀ ਸਰਕਾਰ ਨਹੀਂ ਬਣਦੀ, ਜਾਂ ਕਹਿ ਲਓ ਬਾਕੀਆਂ ਪਾਰਟੀਆਂ ਦੀ ਸਰਕਾਰ ਨਹੀਂ ਬਣਦੀ। ਪਰ ਕਿਤੇ ਨਾ ਕਿਤੇ ਜਿਹੜੀਆਂ ਬਾਕੀ ਪਾਰਟੀਆਂ ਹੁੰਦੀਆਂ ਨੇ ਉਹ ਮਜ਼ਬੂਤ ਹੁੰਦੀਆਂ ਨੇ ਜਾਂ ਫਿਰ ਕਮਜ਼ੋਰ ਹੁੰਦੀਆਂ ਨੇ। ਪਰ ਜੇ ਆਪਾਂ ਪਿਛਲੇ ਕੁਝ ਸਮੇਂ ਤੋਂ ਦੇਖੀਏ ਤਾਂ ਡਾਟਾ ਜਾਂ ਕਹਿ ਲਓ ਨੰਬਰ ਇਹ ਗੱਲ ਦੱਸ ਰਹੇ ਨੇ ਕਿ ਬੀਜੇਪੀ ਹੌਲੀ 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 ਕਰਕੇ ਪੰਜਾਬ ਦੇ ਵਿੱਚ ਮਜ਼ਬੂਤ ਹੋ ਰਹੀ ਹੈ। ਇਸ ਚੀਜ਼ ਨੂੰ ਸਾਬਤ ਕਰਨ ਦੇ ਲਈ ਜਾਂ ਮੈਂ ਕਹਿੰਦਾ ਇਹਨਾਂ ਚੀਜ਼ਾਂ ਨੂੰ, ਮੇਰੇ ਕਹੇ ਹੋਏ ਬਿਆਨਾਂ ਨੂੰ ਸਿੱਧ ਕਰਨ ਦੇ ਲਈ ਆਪਾਂ ਕੁਝ ਡਾਟਾ ਤੁਹਾਡੇ ਲਈ ਲੈ ਕੇ ਆਏ ਹਾਂ। ਇਹ ਜੇ ਤੁਸੀਂ ਜਿਹੜੇ ਪੱਤਰਕਾਰ ਉਹਨਾਂ ਨੂੰ ਵੀ ਸੁਣੋਗੇ, ਉਹ ਵੀ ਕਹਿੰਦੇ ਆ ਕਿ ਹੌਲੀ ਹੌਲੀ ਬੀਜੇਪੀ ਪੰਜਾਬ ਦੇ ਵਿੱਚ ਆਪਣੇ ਪੈਰਾਂ ਨੂੰ ਜਮਾ ਰਹੀ ਹੈ, ਕਿਉਂਕਿ ਇੱਕ ਪੋਲੀਟੀਕਲ ਪਾਰਟੀ ਹੈ, ਜਿਵੇਂ ਬਾਕੀ ਦੇਸ਼ ਦੇ ਸੂਬਿਆਂ ਉੱਤੇ ਉਹ ਰਾਜ ਕਰਦੀ ਹੈ, ਜਾਂ ਕਹਿ ਲਓ ਬਾਕੀ ਪੋਲੀਟੀਕਲ ਪਾਰਟੀਆਂ ਪੰਜਾਬ ਦੇ ਉੱਤੇ ਰਾਜ ਕਰਦੀਆਂ ਨੇ, ਇੱਦਾਂ ਹੀ ਬੀਜੇਪੀ ਦਾ ਸੁਪਨਾ ਵੀ ਹੈ ਕਿ ਉਹ ਵੀ ਪੰਜਾਬ ਦੇ ਉੱਤੇ ਰਾਜ ਕਰੇ।
ਹੁਣ ਜੇ ਮੈਂ ਡਾਟੇ ਦੇ ਉੱਤੇ ਆਵਾਂ, ਸਭ ਤੋਂ ਪਹਿਲਾਂ ਆਪਾਂ ਚੱਲਾਂਗੇ ਦੋ ਹਜ਼ਾਰ ਸਤਾਰਾਂ ਦੇ ਇਲੈਕਸ਼ਨ ਦੇ ਉੱਤੇ, ਜਿਹੜਾ ਕਿ ਪੰਜਾਬ ਦੇ ਵਿਧਾਨ ਸਭਾ ਦਾ ਇਲੈਕਸ਼ਨ ਸੀਗਾ, ਸਿੰਪਲ ਭਾਸ਼ਾ ਵਿੱਚ ਕਹਿ ਲਈਏ ਐਮਐਲਏ ਦੇ ਇਲੈਕਸ਼ਨ ਦੇ ਉੱਤੇ। ਸੋ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਰਲ ਕੇ ਦੋਨੋਂ ਇਲੈਕਸ਼ਨ ਲੜਦੇ ਸੀਗੇ। ਜੇ ਮੈਂ ਉਦੋਂ ਦੇ ਵੋਟ ਸ਼ੇਅਰ ਦੀ ਗੱਲ ਕਰਾਂ ਤਾਂ ਬਾਕੀ ਪਾਰਟੀਆਂ ਕੋਲੇ, ਜਿਵੇਂ ਕਾਂਗਰਸ ਕੋਲੇ ਅਠੱਤੀ ਪਰਸੈਂਟ ਵੋਟਾਂ, ਜੇ ਆਪਾਂ ਗੱਲ ਕਰ ਲਈਏ ਆਮ ਆਦਮੀ ਪਾਰਟੀ ਉਸ ਸਮੇਂ ਇੱਕ ਉੱਭਰਦੀ ਹੋਈ ਪਾਰਟੀ ਨਿਕਲ ਕੇ ਆਈ ਸੀਗੀ ਜਿਹਦੇ ਕੋਲ ਤੇਈ ਪਰਸੈਂਟ ਵੋਟਾਂ ਸੀਗੀਆਂ। ਹੁਣ ਜੇ ਦੇਖਿਆ ਜਾਵੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਹਾਲਾਂਕਿ ਆਮ ਆਦਮੀ ਪਾਰਟੀ ਨੂੰ ਉਨੀਆਂ ਸੀਟਾਂ ਨਹੀਂ ਸੀ ਮਿਲੀਆਂ, ਪਰ ਇਹਨਾਂ ਦਾ ਪਰਸੈਂਟੇਜ, ਵੋਟ ਪਰਸੈਂਟੇਜ ਕਾਫੀ ਤਕੜਾ ਸੀਗਾ। ਸੋ ਤੇਈ ਪਰਸੈਂਟ। ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਘੱਟ ਸੀਟਾਂ ਮਿਲੀਆਂ ਸੀਗੀਆਂ ਐਜ਼ ਕੰਪੇਅਰ ਟੂ ਆਪਾਂ ਦੇਖੀਏ ਆਮ ਆਦਮੀ ਪਾਰਟੀ, ਤੇ ਇਹਨਾਂ ਦਾ ਵੋਟ ਸ਼ੇਅਰ ਸੀਗਾ ਪੱਚੀ ਪਰਸੈਂਟ। ਤੇ ਉਸ ਸਮੇਂ ਬੀਜੇਪੀ ਤੇ ਆਮ ਆਪਣੇ ਸ਼੍ਰੋਮਣੀ ਅਕਾਲੀ ਦਲ ਰਲ ਕੇ ਇਲੈਕਸ਼ਨ ਲੜ ਰਹੇ ਸੀਗੇ, ਦੋਨਾਂ ਦੀ ਸਪੋਰਟ ਸੀਗੀ। ਉਸ ਸਮੇਂ ਵੀ ਬੀਜੇਪੀ ਨੂੰ ਪੰਜ ਪੁਆਇੰਟ ਚਾਰ ਪਰਸੈਂਟ ਵੋਟਾਂ ਪਈਆਂ ਸੀਗੀਆਂ। ਉਦੋਂ ਬਾਅਦ ਫਿਰ ਦੋਨਾਂ ਜਣਿਆਂ ਨੇ ਰਲ ਕੇ ਦੁਬਾਰਾ ਤੋਂ ਦੋ ਹਜ਼ਾਰ ਉੱਨੀ ਵਾਲਾ ਇਲੈਕਸ਼ਨ ਲੜਿਆ। ਪਹਿਲਾਂ ਦੋ ਹਜ਼ਾਰ ਸਤਾਰਾਂ ਵਾਲਾ ਇਲੈਕਸ਼ਨ ਲੜਿਆ ਦੋਨਾਂ ਨੇ ਰਲ ਕੇ, ਉਦੋਂ ਬਾਅਦ ਦੋ ਹਜ਼ਾਰ ਉੱਨੀ ਵਾਲਾ ਇਲੈਕਸ਼ਨ ਲੜਿਆ। ਮੈਂ ਤਾਂ ਦਿਖਾ ਰਿਹਾ ਤਾਂ ਕਿ ਅਸੀਂ ਕੰਪੇਅਰ ਕਰ ਸਕੀਏ, ਜਦੋਂ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੋਨੋਂ ਅਲੱਗ-ਅਲੱਗ ਹੋ ਕੇ ਇਲੈਕਸ਼ਨ ਲੜਨ ਲੱਗੇ ਆ, ਉਸ ਸਮੇਂ ਤੋਂ ਬਾਅਦ ਕਿੰਨਾ ਫਰਕ ਪੈਣ ਲੱਗ ਪਿਆ ਬੀਜੇਪੀ ਦੀ ਪੋਜੀਸ਼ਨ ਦੇ ਵਿੱਚ। ਕਿਉਂਕਿ ਪਹਿਲਾਂ ਬੀਜੇਪੀ ਨੂੰ ਪਤਾ ਸੀਗਾ ਕਿ ਮੇਰਾ ਸਾਥੀ ਹੈਗਾ ਆ, ਕਿਤੇ ਨਾ ਕਿਤੇ ਉਹ ਪੰਜਾਬ ਦੇ ਲੋਕਾਂ ਤੱਕ ਪਹੁੰਚ ਚੁੱਕਾ ਆ ਤੇ ਸਾਨੂੰ ਕੋਈ ਐਡੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਬੀਜੇਪੀ ਐਜ਼ ਅ ਛੋਟਾ ਭਰਾ ਕੰਮ ਕਰਦੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ। ਪਰ ਇਹ ਜਦੋਂ ਗਠਬੰਧਨ ਸਾਨੂੰ ਪਤਾ ਕਿਸਾਨੀ ਅੰਦੋਲਨ ਕਰਕੇ ਟੁੱਟਿਆ ਆ, ਉਦੋਂ ਬਾਅਦ ਬੀਜੇਪੀ ਨੂੰ ਵੀ ਲੱਗਿਆ ਵੀ ਕਿਉਂ ਨਾ ਅਸੀਂ ਵੀ ਆਪਣੇ ਪੈਰ ਪੰਜਾਬ ਦੇ ਵਿੱਚ ਜਮਾਈਏ। ਸੋ ਉਹਦੇ ਲਈ ਫਿਰ ਬੀਜੇਪੀ ਨੇ ਕੀ ਕੀਤਾ, ਆਪਾਂ ਉਹ ਵੀ ਦੇਖਾਂਗੇ। ਦੋ ਹਜ਼ਾਰ ਉੱਨੀ ਦੇ ਇਲੈਕਸ਼ਨਾਂ ਦੀ ਗੱਲ ਕਰ ਲਈਏ, ਇੱਥੇ ਵੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੋਨੋਂ ਰਲ ਕੇ ਇਲੈਕਸ਼ਨ ਲੜਦੇ ਨੇ, ਤੇ ਇੱਥੇ ਦੇਖਿਆ ਜਾਵੇ ਤਾਂ ਬੀਜੇਪੀ ਦੇ ਕੋਲੇ ਲਗਭਗ ਦਸ ਪਰਸੈਂਟ ਸ਼ੇਅਰ ਵੋਟਾਂ ਦਾ ਆਇਆ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰ ਲਈਏ ਸਤਾਈ ਪਰਸੈਂਟ, ਜੇ ਆਪਾਂ ਗੱਲ ਕਰ ਲਈਏ ਉਸ ਸਮੇਂ ਕਾਂਗਰਸ ਦੀ ਚਾਲੀ ਪਰਸੈਂਟ ਵੋਟਾਂ ਪਈਆਂ, ਲੇਕਿਨ ਆਮ ਆਦਮੀ ਪਾਰਟੀ ਨੂੰ ਇੱਥੇ ਕਾਫੀ ਘੱਟ ਵੋਟਾਂ ਪਈਆਂ ਸੀਗੀਆਂ, ਸੱਤ ਪਰਸੈਂਟ ਕਹਿ ਲਓ, ਸਾਢੇ ਸੱਤ ਪਰਸੈਂਟ। ਜੇ ਦੇਖਿਆ ਜਾਵੇ ਤਾਂ ਦੋ ਹਜ਼ਾਰ ਉੱਨੀ ਦੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਬੀਜੇਪੀ ਦੇ ਕੋਲੇ ਆਮ ਆਦਮੀ ਪਾਰਟੀ ਨਾਲੋਂ ਜ਼ਿਆਦਾ ਵੋਟ ਸ਼ੇਅਰ ਸੀਗਾ। ਜੇ ਸੀਟਾਂ ਦੀ ਗੱਲ ਕਰ ਲਈਏ ਤਾਂ ਸੀਟਾਂ ਵੀ ਉਹਨਾਂ ਕੋਲੇ ਦੋ ਸੀਗੀਆਂ ਤੇ ਆਮ ਆਦਮੀ ਪਾਰਟੀ ਕੋਲ ਇੱਕ ਸੀਟ ਸੀਗੀ, ਯਾਨੀ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਬੀਜੇਪੀ ਪਲੱਸ ਅਕਾਲੀ ਦਲ ਦੋਨੋਂ ਇੱਕ ਵੱਡੀ ਪਾਰਟੀ ਸੀਗੀ ਤੇ ਬੀਜੇਪੀ ਦੇ ਕੋਲੇ ਆਮ ਆਦਮੀ ਪਾਰਟੀ ਨਾਲੋਂ ਜ਼ਿਆਦਾ ਵੋਟ ਸ਼ੇਅਰ ਸੀਗਾ। ਹੁਣ ਉਦੋਂ ਬਾਅਦ ਕਿਸਾਨੀ ਅੰਦੋਲਨ ਹੁੰਦਾ, ਸਾਨੂੰ ਪਤਾ ਦੋਨੋਂ ਪਾਰਟੀਆਂ ਜਿਹੜੀਆਂ ਭਾਈਵਾਲ ਪਾਰਟੀਆਂ ਸੀਗੀਆਂ, ਇਹਨਾਂ ਦੇ ਸਬੰਧ ਖੱਟੇ ਹੋ ਜਾਂਦੇ ਨੇ ਤੇ ਉਹਦਾ ਰਿਜ਼ਲਟ ਇਹ ਨਿਕਲਦਾ ਆ ਵੀ ਦੋਨੋਂ ਪਾਰਟੀਆਂ ਆਪਸ ਵਿੱਚ ਟੁੱਟ ਜਾਂਦੀਆਂ ਨੇ। ਉਦੋਂ ਬਾਅਦ ਪੰਜਾਬ ਦੇ ਵਿੱਚ ਜਿਹੜਾ ਵੱਡਾ ਇਲੈਕਸ਼ਨ ਹੋਇਆ ਉਹ ਸੀਗਾ ਦੋ ਹਜ਼ਾਰ ਬਾਈ ਦਾ ਇਲੈਕਸ਼ਨ, ਜਿਹਨੂੰ ਅਸੀਂ ਕਹਿੰਦੇ ਆ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਦਾ ਇਲੈਕਸ਼ਨ, ਸੀਐਮ ਵਾਲੇ ਇਲੈਕਸ਼ਨ ਆਮ ਭਾਸ਼ਾ ਵਿੱਚ ਲੋਕੀ ਕਹਿ ਦਿੰਦੇ ਆ, ਜਾਂ ਐਮਐਲਏ ਵਾਲੇ ਇਲੈਕਸ਼ਨ। ਸੋ ਉਹ ਇਲੈਕਸ਼ਨ ਹੋਏ ਸਾਡੇ ਕੋਲੇ ਇੱਕ ਸੌ ਸਤਾਰਾਂ ਸੀਟਾਂ ਵਿੱਚੋਂ ਆਮ ਆਦਮੀ ਪਾਰਟੀ ਨੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ, ਬਾਨਵੇਂ ਸੀਟਾਂ। ਬਾਕੀ ਪਾਰਟੀਆਂ ਨੂੰ ਬਹੁਤ ਘੱਟ-ਘੱਟ ਸੀਟਾਂ ਮਿਲੀਆਂ। ਜੇ ਦੇਖਿਆ ਜਾਵੇ ਇੱਥੇ ਤਾਂ ਭਾਰਤੀ ਜਨਤਾ ਪਾਰਟੀ, ਜਿਹਨੂੰ ਅਸੀਂ ਬੀਜੇਪੀ ਕਹਿੰਦੇ ਨੇ, ਦੋ ਸੀਟਾਂ ਲਿਜਾਣ ਦੇ ਵਿੱਚ ਕਾਮਯਾਬ ਹੋ ਗਈ ਸੀਗੀ, ਠੀਕ ਹੈ। ਅਕਾਲੀ ਦਲ ਨੂੰ ਤਿੰਨ ਮਿਲੀਆਂ ਸੀਗੀਆਂ। ਹੁਣ ਇੱਥੇ ਦੇਖਣ ਵਾਲੀ ਗੱਲ ਆ, ਜਦੋਂ ਦੋਨੋਂ ਰਲ ਕੇ ਲੜਦੇ ਸੀਗੇ ਤਾਂ ਉਸ ਸਮੇਂ ਕਾਫੀ ਵੱਡੀਆਂ ਕਹਿ ਲਓ ਵੀ ਕਾਫੀ ਵਧੀਆ ਸੀਟਾਂ ਆਉਂਦੀਆਂ ਸੀਗੀਆਂ, ਲੇਕਿਨ ਇੱਥੇ ਦੋਨਾਂ ਦਾ ਹੀ ਨੁਕਸਾਨ ਹੋਇਆ। ਪਰ ਬੀਜੇਪੀ ਨੂੰ ਪਤਾ ਲੱਗ ਗਿਆ ਕਿ ਹੁਣ ਮੈਨੂੰ ਆਪਣੇ ਪੈਰਾਂ ਉੱਤੇ ਆਪ ਚੱਲਣਾ ਪੈਣਾ ਆ, ਤੇ ਉਹਨਾਂ ਨੇ ਆਪਣੇ ਗਰਾਊਂਡ ਲੈਵਲ ਉੱਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਸੋ ਉਦੋਂ ਬਾਅਦ ਜਦੋਂ ਸਾਡੇ ਕੋਲੇ ਜਿਹੜਾ ਦੋ ਹਜ਼ਾਰ ਬਾਈ ਦਾ ਇਲੈਕਸ਼ਨ ਹੁੰਦਾ ਆ, ਜਿਹਦੀ ਆਪਾਂ ਹੁਣ ਗੱਲ ਕਰਕੇ ਹਟੇ ਹਾਂ, ਉਹਦੇ ਵਿੱਚ ਆਪਾਂ ਵੋਟ ਪਰਸੈਂਟੇਜ ਦੀ ਗੱਲ ਕਰੀਏ, ਸੀਟਾਂ ਆਪਾਂ ਦੇਖ ਲਈਆਂ। ਸੀਟਾਂ ਜੇ ਦੇਖਿਆ ਜਾਵੇ ਤਾਂ ਬੀਜੇਪੀ ਨੂੰ ਸਿਰਫ ਦੋ ਹੀ ਮਿਲੀਆਂ ਨੇ, ਠੀਕ ਹੈ। ਉਹ ਕਿਹੜੀਆਂ-ਕਿਹੜੀਆਂ ਸੀਟਾਂ ਸੀਗੀਆਂ ਆਪਾਂ ਇਹ ਵੀ ਦੇਖ ਲੈਂਦੇ ਹਾਂ, ਸੋ ਕਿੰਨੇ ਪਰਸੈਂਟੇਜ ਸੀਗੀ। ਸੋ ਦੋ ਹਜ਼ਾਰ ਬਾਈ ਦੇ ਵਿਧਾਨ ਸਭਾ ਦੇ ਇਲੈਕਸ਼ਨ ਦੀ ਗੱਲ ਕਰੀਏ, ਉੱਥੇ ਸਭ ਤੋਂ ਵੱਡੀ ਪਾਰਟੀ ਆਮ ਆਦਮੀ ਪਾਰਟੀ, ਜਿਹਨਾਂ ਨੂੰ ਬਤਾਲੀ ਪਰਸੈਂਟ ਵੋਟਾਂ ਪਈਆਂ ਸੀਗੀਆਂ, ਬੀਜੇਪੀ ਨੂੰ ਛੇ ਪੁਆਇੰਟ ਛੇ ਪਰਸੈਂਟ। ਹੁਣ ਜੇ ਮੈਂ ਕੰਪੇਅਰ ਕਰਾਂ ਵਿਧਾਨ ਸਭਾ ਦੇ ਇਲੈਕਸ਼ਨ ਦੇ ਨਾਲ ਦੋ ਹਜ਼ਾਰ ਸਤਾਰਾਂ ਵਾਲੇ ਦੇ ਨਾਲ, ਈਵਨ ਉੱਥੇ ਬੀਜੇਪੀ ਰਲ ਕੇ ਲੜ ਰਹੀ ਸੀਗੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ, ਤਾਂ ਵੀ ਸਾਢੇ ਪੰਜ ਪਰਸੈਂਟ ਵੋਟਾਂ ਪਈਆਂ ਸੀਗੀਆਂ, ਇੱਥੇ ਸਾਢੇ ਛੇ ਪਰਸੈਂਟ ਵੋਟਾਂ। ਸੋ ਜਿਹੜਾ ਇੱਕ ਇੱਕ ਪਰਸੈਂਟ ਵੋਟ ਦਾ ਫਰਕ ਹੈ, ਇਹ ਅੱਗੇ ਜਾ ਕੇ ਨੰਬਰਸ ਦੇ ਵਿੱਚ ਕਿਵੇਂ ਕਨਵਰਟ ਹੋਊਗਾ ਆਪਾਂ ਇਹ ਵੀ ਜ਼ਰੂਰ ਦੇਖਾਂਗੇ, ਕਿਉਂਕਿ ਬਹੁਤ ਵਾਰ ਇਦਾਂ ਹੁੰਦਾ ਆ, ਇੱਕ ਪਾਰਟੀ ਨੂੰ ਦੂਜੀ ਪਾਰਟੀ ਨਾਲੋਂ ਚਾਹੇ ਇੱਕ ਪਰਸੈਂਟ ਜ਼ਿਆਦਾ ਵੋਟ ਸ਼ੇਅਰ ਪੈ ਜਾਣ ਤਾਂ ਉਹਨਾਂ ਦੀ ਸਰਕਾਰ ਬਣ ਜਾਂਦੀ ਹੁੰਦੀ। ਸੋ ਇੱਕ ਪਰਸੈਂਟ ਬਹੁਤ ਵੱਡਾ ਨੰਬਰ ਹੋ ਜਾਂਦਾ ਆ, ਠੀਕ ਹੈ। ਹਾਲਾਂਕਿ ਇਹਨਾਂ ਨੂੰ ਸੀਟਾਂ ਜ਼ਿਆਦਾ ਨਹੀਂ ਆਈਆਂ, ਲੇਕਿਨ ਨੰਬਰ ਆਫ ਪਰਸੈਂਟੇਜ ਵੋਟ ਕਾਫੀ ਵਧੀਆ ਸੀਗਾ। ਸੋ ਉਸ ਤੋਂ ਬਾਅਦ ਅਸੀਂ ਦੇਖ ਲਈਏ ਬੀਐਸਪੀ ਵਗੈਰਾ ਹੋ ਗਿਆ, ਤੇ ਸਾਡੇ ਕੋਲੇ ਸਾਢੇ ਛੇ ਪਰਸੈਂਟ ਵੋਟ ਸਾਨੂੰ ਇੱਥੇ ਪੈ ਚੁੱਕੀ ਹੈ ਕਹਿੰਦੇ ਬੀਜੇਪੀ ਨੂੰ, ਆਪਾਂ ਇਹ ਦੇਖ ਚੁੱਕੇ ਹਾਂ। ਬਾਕੀ ਕਾਂਗਰਸ ਦੀ ਗੱਲ ਕਰ ਲਈਏ, ਬਾਈ ਪਰਸੈਂਟ ਵੋਟਾਂ ਸੀਗੀਆਂ। ਹੁਣ ਆਪਾਂ ਚੱਲਦੇ ਹਾਂ ਉਦੋਂ ਅਗਲੇ ਸਾਲ ਤੇ, ਕਿਉਂਕਿ ਇੱਥੇ ਅਸੀਂ ਦੇਖ ਚੁੱਕੇ ਹਾਂ। ਹੁਣ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਦੇ ਇਲੈਕਸ਼ਨ ਆਇਆ, ਤੇ ਦੋ ਹਜ਼ਾਰ ਬਾਈ ਤੋਂ ਬਾਅਦ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਇਸ ਸਮੇਂ ਦੌਰਾਨ ਜਿੰਨੇ ਵੀ ਦੂਜੀਆਂ ਪਾਰਟੀਆਂ ਦੇ ਵੱਡੇ ਵੱਡੇ ਲੀਡਰ ਸੀਗੇ, ਉਹਨਾਂ ਦਾ ਝੁਕਾਅ ਬੀਜੇ ਵੱਲੋਂ ਬੀਜੇਪੀ ਵੱਲੋਂ ਹੋ ਗਿਆ ਸੀਗਾ, ਜਾਂ ਇਹ ਕਹਿ ਲਓ ਵੀ ਬੀਜੇਪੀ ਨੇ ਉਹਨਾਂ ਦਾ ਝੁਕਾਅ ਆਪਣੇ ਵੱਲੋਂ ਕਰ ਲਿਆ ਸੀਗਾ, ਜਿਹਦੇ ਕਰਕੇ ਵੱਡੇ ਵੱਡੇ ਚਿਹਰੇ, ਜਿਵੇਂ ਆਪਾਂ ਸਟਾਰਟਿੰਗ ਦੇਖਿਆ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਓ, ਚਾਹੇ ਆਪਾਂ ਸੁਨੀਲ ਜਾਖੜ ਜੀ ਦੀ ਗੱਲ ਕਰ ਲਈਏ, ਚਾਹੇ ਆਪਾਂ ਹੋਰ ਜਿੰਨੇ ਵੱਡੇ ਵੱਡੇ ਚਿਹਰੇ ਆ, ਰਵਨੀਤ ਬਿੱਟੂ ਜੀ ਦੀ ਗੱਲ ਕਰ ਲਓ, ਸਾਰੇ ਜਾਣਿਆਂ ਨੇ ਇੱਕ ਪੋਲੀਟੀਕਲ ਪਾਰਟੀ ਨੂੰ ਛੱਡਿਆ ਤੇ ਜਾ ਕੇ ਬੀਜੇਪੀ ਦੇ ਨਾਲ ਰਲ ਗਿਆ। ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵਿੱਚ ਬੀਜੇਪੀ ਦੇ ਕੋਲ ਇੱਕ ਚਿਹਰਾ ਸੀਗਾ ਲੜਨ ਨੂੰ, ਸੈਂਟਰ ਦੇ ਵਿੱਚ ਸੀਗਾ ਉਹ ਨਰਿੰਦਰ ਮੋਦੀ ਦਾ ਚਿਹਰਾ, ਤੇ ਪੰਜਾਬ ਦੇ ਵਿੱਚ ਵੱਡੇ ਵੱਡੇ ਲੀਡਰਾਂ ਦੇ ਚਿਹਰੇ ਸੀਗੇ। ਹੁਣ ਉਹਨਾਂ ਲੀਡਰਾਂ ਦੇ ਚਿਹਰਿਆਂ ਨੇ ਕਿੰਨਾ ਕੁ ਫਰਕ ਪਾਇਆ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਦੇ ਵੋਟਾਂ ਦੇ ਉੱਤੇ, ਕਿੰਨੀ ਪਰਸੈਂਟੇਜ ਵੋਟ ਜਿਹੜੀ ਬੀਜੇਪੀ ਨੂੰ ਮਿਲੀ, ਆਪਾਂ ਉਹ ਦੇਖਾਂਗੇ। ਹਾਲਾਂਕਿ ਸੀਟਾਂ ਦੀ ਗੱਲ ਕਰੀਏ, ਸੀਟ ਤਾਂ ਇੱਥੋਂ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ ਕੋਈ ਨਹੀਂ ਮਿਲੀ, ਪਰ ਜੇ ਆਪਾਂ ਇਹਨੂੰ ਪਰਸੈਂਟੇਜ ਦੇ ਮੁਤਾਬਕ ਦੇਖੀਏ ਤਾਂ ਇੱਕ ਵੱਡਾ ਨੰਬਰ ਸਾਨੂੰ ਦੇਖਣ ਨੂੰ ਮਿਲੂਗਾ। ਸੋ ਇਸ ਵਾਰ ਕਹਿੰਦੇ ਆਮ ਆਦਮੀ ਪਾਰਟੀ ਨੂੰ, ਜਿਨ੍ਹਾਂ ਨੂੰ ਆਪਣੇ ਕੋਲ ਤਿੰਨ ਸੀਟਾਂ ਮਿਲੀਆਂ ਸੀਗੀਆਂ, ਉਹਨਾਂ ਨੂੰ ਛੱਬੀ ਪਰਸੈਂਟ ਵੋਟਾਂ ਪਈਆਂ। ਬੀਜੇਪੀ ਨੂੰ ਕੋਈ ਵੀ ਸੀਟ ਨਹੀਂ ਮਿਲੀ, ਲੇਕਿਨ ਫਿਰ ਵੀ ਅਠਾਰਾਂ ਪਰਸੈਂਟ, ਸਾਢੇ ਅਠਾਰਾਂ ਪਰਸੈਂਟ ਵੋਟ ਸ਼ੇਅਰ ਮਿਲਿਆ ਇਹਨਾਂ ਨੂੰ। ਉਦੋਂ ਬਾਅਦ ਆਪਾਂ ਗੱਲ ਕਰ ਲਈਏ ਇੰਡੀਅਨ ਨੈਸ਼ਨਲ ਕਾਂਗਰਸ ਦੀ, ਤੇ ਤੁਸੀਂ ਦੇਖੋ ਵੀ ਕਾਂਗਰਸ ਨੂੰ ਸੱਤ ਸੀਟਾਂ ਆਈਆਂ, ਇਹਨਾਂ ਨੂੰ ਤਿੰਨ ਸੀਟਾਂ ਆਈਆਂ। ਜੇ ਮੈਂ ਵੋਟ ਸ਼ੇਅਰ ਦੀ ਗੱਲ ਕਰਾਂ ਤਾਂ ਆਮ ਆਦਮੀ ਪਾਰਟੀ ਦੇ ਕੋਲੇ ਛੱਬੀ ਪੁਆਇੰਟ ਜ਼ੀਰੋ ਦੋ ਪਰਸੈਂਟ ਵੋਟਾਂ ਸੀਗੀਆਂ, ਤੇ ਜੇ ਮੈਂ ਕਾਂਗਰਸ ਦੀ ਗੱਲ ਕਰਾਂ ਤਾਂ ਕਾਂਗਰਸ ਦੇ ਕੋਲੇ ਛੱਬੀ ਪੁਆਇੰਟ ਤਿੰਨ ਪਰਸੈਂਟ, ਯਾਨੀ ਕਿ ਸਿਰਫ ਤੇ ਸਿਰਫ ਜ਼ੀਰੋ ਪੁਆਇੰਟ ਦੋ ਅੱਠ ਪਰਸੈਂਟ ਵੋਟਾਂ ਦੇ ਨਾਲ ਹੀ ਸੀਟਾਂ ਦਾ ਫਰਕ ਦੇਖੋ।
ਸੋ ਜਦੋਂ ਇਹ ਪਰਸੈਂਟੇਜ ਨਾ ਇੱਕ ਪਾਰਟਿਕੂਲਰ ਨੰਬਰ ਤੇ ਆ ਜਾਂਦੀ, ਉਸ ਸਮੇਂ ਫਿਰ ਬਹੁਤ ਫਰਕ ਪੈਂਦਾ ਹੁੰਦਾ ਇਹਨਾਂ ਚੀਜ਼ਾਂ ਦਾ, ਠੀਕ ਹੈ ਜੀ। ਸੋ ਉਸ ਤੋਂ ਬਾਅਦ ਦੇਖਿਆ ਜਾਵੇ ਤਾਂ ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਨੂੰ ਸਿਰਫ ਤੇਰਾਂ ਪਰਸੈਂਟ ਹੀ ਵੋਟਾਂ ਪਈਆਂ ਸੀਗੀਆਂ। ਸੋਚ ਕੇ ਦੇਖੋ, ਜਿਹੜੇ ਭਾਈਵਾਲ ਸੀਗੇ, ਅੱਜ ਸ਼੍ਰੋਮਣੀ ਅਕਾਲੀ ਦਲ ਛੋਟੀ ਪਾਰਟੀ ਬਣ ਕੇ ਰਹਿ ਗਈ ਹੈ ਮੁਕਾਬਲੇ ਬੀਜੇਪੀ ਦੇ। ਹੁਣ ਇਹਨਾਂ ਨੰਬਰਸ ਨੂੰ ਮੈਂ ਜੇ ਹੋਰ ਕਨਸਟੀਟੂਐਂਸੀ ਵਾਈਜ਼ ਦੇਖਾਂ, ਤੁਸੀਂ ਗੁਰਦਾਸਪੁਰ ਦੀ ਸੀਟ ਦੇਖਿਓਗੇ ਦੋ ਹਜ਼ਾਰ ਚੌਵੀ ਦੀ, ਪਹਿਲੇ ਨੰਬਰ ਤੇ ਜਿੱਤਣ ਵਾਲੀ ਕਾਂਗਰਸ ਪਾਰਟੀ, ਦੂਜੇ ਨੰਬਰ ਤੇ ਬੀਜੇਪੀ ਦੇ ਕੈਂਡੀਡੇਟ ਸੀਗੇ ਜਿਨ੍ਹਾਂ ਨੂੰ ਕਿ ਜ਼ਿਆਦਾ ਵੋਟਾਂ ਦਾ ਫਰਕ ਨਹੀਂ ਸੀਗਾ, ਮਤਲਬ ਦੂਜੇ ਨੰਬਰ ਤੇ ਉਹ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ। ਸੋ ਇਹ ਦਰਸਾਉਂਦਾ ਆ ਵੀ ਕਿੰਨਾ ਵੋਟ ਸ਼ੇਅਰ ਵੱਧ ਰਿਹਾ ਆ ਬੀਜੇਪੀ ਦਾ ਹੌਲੀ ਹੌਲੀ ਕਰਕੇ, ਜਿਹੜਾ ਕਿ ਉਹਨਾਂ ਦੀ ਮਿਹਨਤ ਨੂੰ ਵੀ ਦਰਸਾ ਰਿਹਾ ਜੀ। ਉਸ ਤੋਂ ਬਾਅਦ ਦੇਖੀਏ ਜਲੰਧਰ ਦੀ ਗੱਲ ਕਰ ਲਈਏ ਤਾਂ ਜਲੰਧਰ ਦੇ ਵਿੱਚ ਵੀ ਪਹਿਲੇ ਨੰਬਰ ਤੇ ਕਾਂਗਰਸ ਜਿੱਤ ਚੁੱਕੀ ਸੀਗੀ, ਦੂਜੇ ਨੰਬਰ ਤੇ ਕੈਂਡੀਡੇਟ ਸੀਗੇ ਉਹ ਵੀ ਬੀਜੇਪੀ ਦੇ ਸੀਗੇ, ਤੀਜੇ ਨੰਬਰ ਤੇ ਆਮ ਆਦਮੀ ਪਾਰਟੀ ਦੇ। ਇੱਦੀ ਆਪਾਂ ਬਾਕੀ ਦੇਖ ਲੈਂਦੇ ਹਾਂ। ਸੋ ਲੁਧਿਆਣੇ ਦੀ ਗੱਲ ਕਰ ਲਈਏ, ਲੁਧਿਆਣੇ ਵਿੱਚ ਚਾਹੇ ਕਾਂਗਰਸ ਜਿੱਤੀ, ਲੇਕਿਨ ਦੂਜੇ ਨੰਬਰ ਤੇ ਕੌਣ ਸੀਗੇ? ਬੀਜੇਪੀ ਦੇ ਕੈਂਡੀਡੇਟ, ਜਿਨ੍ਹਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਸੀਗਾ ਵੋਟਾਂ ਦਾ। ਆਪਾਂ ਨੰਬਰ ਆਫ ਵੋਟਸ ਵੀ ਦੇਖ ਸਕਦੇ ਹਾਂ। ਇੱਦੀ ਆਪਾਂ ਗੱਲ ਕਰ ਲਈ ਅੰਮ੍ਰਿਤਸਰ ਸਾਹਿਬ ਦੀ, ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਵੀ ਕਾਂਗਰਸ ਨੂੰ ਜਿੱਤ ਮਿਲੀ ਸੀਗੀ। ਇੱਥੇ ਦੂਜੇ ਨੰਬਰ ਤੇ ਸੀਗੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਤੇ ਤੀਜੇ ਨੰਬਰ ਤੇ ਸੀਗੇ ਬੀਜੇਪੀ ਦੇ ਕੈਂਡੀਡੇਟ। ਸੋ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਫਰਕ ਜ਼ਿਆਦਾ ਨਹੀਂ ਸੀਗਾ, ਸੱਤ ਕੁ ਹਜ਼ਾਰ ਵੋਟਾਂ ਦਾ ਹੀ ਫਰਕ ਸੀਗਾ ਦੂਜੇ ਤੇ ਤੀਜੇ ਨੰਬਰ ਦੇ ਵਿੱਚ ਵੀ। ਜੇ ਆਪਾਂ ਗੱਲ ਕਰ ਲਈਏ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦੇ ਵਿੱਚ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੈ, ਲੇਕਿਨ ਇੱਥੇ ਦੂਜੇ ਤੇ ਤੀਜੇ ਨੰਬਰ, ਤੀਜੇ ਨੰਬਰ ਤੇ ਬੀਜੇਪੀ ਦੇ ਕੈਂਡੀਡੇਟ ਆਉਂਦੇ ਨੇ, ਲੇਕਿਨ ਫਰਕ ਇੱਥੇ ਜਿਹੜਾ ਸੀਗਾ ਉਹ ਪੰਜਾਹ ਸੱਠ ਹਜ਼ਾਰ ਵੋਟਾਂ ਦਾ ਜ਼ਰੂਰ ਸੀਗਾ, ਪਰ ਫਿਰ ਵੀ ਦੋ ਲੱਖ ਵੋਟਾਂ ਇੱਥੋਂ ਵੀ ਬੀਜੇਪੀ ਨੂੰ ਮਿਲੀਆਂ ਸੀਗਾ, ਯਾਨੀ ਕਿ ਇੱਥੇ ਵੀ ਉਹਨਾਂ ਦਾ ਕੈਡਰ ਤਕੜਾ ਹੈ। ਇਹਦੀ ਜੇ ਆਪਾਂ ਗੱਲ ਕਰ ਲਈਏ, ਹੁਣ ਅੱਗੇ ਵਧਦੇ ਹਾਂ, ਅਨੰਦਪੁਰ ਸਾਹਿਬ ਦੀ ਗੱਲ ਕਰ ਲਈਏ। ਸੋ ਅਨੰਦਪੁਰ ਸਾਹਿਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੈ, ਦੂਜੇ ਨੰਬਰ ਤੇ ਕਾਂਗਰਸ ਦੇ ਕੈਂਡੀਡੇਟ ਆਉਂਦੇ ਤੇ ਤੀਜੇ ਨੰਬਰ ਤੇ ਬੀਜੇਪੀ ਦੇ ਕੈਂਡੀਡੇਟ ਆਉਂਦੇ ਆ। ਸੋ ਇੱਥੇ ਵੀ ਜਿਹੜੀਆਂ ਵੋਟਾਂ ਕਾਫੀ ਵੱਡੇ ਨੰਬਰ ਦੇ ਉੱਤੇ ਲਗਭਗ ਪੌਣੇ ਦੋ ਲੱਖ ਤੋਂ ਜ਼ਿਆਦਾ ਵੋਟਾਂ ਮਿਲੀਆਂ ਸੀ ਬੀਜੇਪੀ ਨੂੰ। ਹਾਲਾਂਕਿ ਅਕਾਲੀ ਦਲ ਦੇ ਹਾਲਾਤ ਬਾਹਲੇ ਵਧੀਆ ਨਹੀਂ ਰਹੇ ਪੂਰੇ ਇਲੈਕਸ਼ਨ ਦੇ ਵਿੱਚ ਜੇ ਦੇਖਿਆ ਜਾਵੇ। ਇਹਦੀ ਅਸੀਂ ਫਿਰੋਜ਼ਪੁਰ ਦੀ ਗੱਲ ਕਰ ਲਈਏ ਤਾਂ ਫਿਰੋਜ਼ਪੁਰ ਦਾ ਇਲੈਕਸ਼ਨ ਤਾਂ ਤੁਹਾਡੇ ਯਾਦ ਹੋਊਗਾ, ਪਹਿਲੇ ਨੰਬਰ ਤੇ ਕਾਂਗਰਸ ਦੀ ਪਾਰਟੀ ਦੀ ਜਿੱਤ ਹੋਈ ਸੀਗੀ, ਹਾਲਾਂਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਦੂਜੇ ਨੰਬਰ ਤੇ ਰਹੀ, ਲੇਕਿਨ ਬੀਜੇਪੀ ਤੀਜੇ ਨੰਬਰ ਤੇ ਰਹੀ, ਬਟ ਫਰਕ ਜ਼ਿਆਦਾ ਨਹੀਂ ਸੀਗਾ, ਸੱਤ ਅੱਠ ਹਜ਼ਾਰ ਵੋਟਾਂ ਦਾ ਹੀ ਫਰਕ ਸੀਗਾ। ਢਾਈ ਲੱਖ ਤੋਂ ਉੱਤੇ ਵੋਟਾਂ ਫਿਰੋਜ਼ਪੁਰ ਦੇ ਵਿੱਚੋਂ ਪਈਆਂ ਨੇ ਬੀਜੇਪੀ ਨੂੰ। ਪਟਿਆਲੇ ਦੀ ਗੱਲ ਕਰ ਲਈ, ਇਹਦੀ ਸਾਡੇ ਕੋਲੇ ਪਟਿਆਲੇ ਦੇ ਵਿੱਚ ਵੀ ਪਰਨੀਤ ਕੌਰ ਤੀਜੇ ਨੰਬਰ ਤੇ ਨੇ, ਲਗਭਗ ਤਿੰਨ ਲੱਖ ਦੇ ਨੇੜੇ ਤੇੜੇ ਵੋਟਾਂ ਇੱਥੋਂ ਪੈ ਗਈਆਂ ਨੇ। ਸੋ ਜੇ ਦੇਖਿਆ ਜਾਵੇ ਸਾਰੇ ਆਪਾਂ ਸਿਨੈਰੀਓ ਨੂੰ ਦੇਖੀਏ ਤਾਂ ਸਾਡੇ ਕੋਲੇ ਸੰਗਰੂਰ ਦੇ ਵਿੱਚ ਚੌਥੇ ਨੰਬਰ ਤੇ ਸੀਗੇ। ਸੋ ਅਸੀਂ ਦੇਖ ਚੁੱਕੇ ਹਾਂ ਵੀ ਕਿਵੇਂ ਵੱਡੀਆਂ ਵੱਡੀਆਂ ਕਨਸਟੀਟੂਐਂਸੀ ਵਿੱਚ ਜਾਂ ਦੂਜੇ ਜਾਂ ਤੀਜੇ ਨੰਬਰ ਤੇ ਤੇ ਵੋਟ ਨੰਬਰ ਆਫ ਵੋਟਸ ਹਾਰਨ ਜਾਂ ਦੂਜੇ ਨੰਬਰ ਦੇ ਨਾਲੋਂ ਵੀ ਕੋਈ ਦਸ ਪੰਦਰਾਂ ਵੀਹ ਹਜ਼ਾਰ ਦਾ ਫਰਕ ਸੀਗਾ, ਜ਼ਿਆਦਾ ਨਹੀਂ ਸੀਗਾ। ਤੇ ਲੋਕ ਸਭਾ ਦੇ ਇਲੈਕਸ਼ਨ ਦੇ ਵਿੱਚ ਇਹ ਛੋਟਾ ਨੰਬਰ ਹੀ ਕਾਊਂਟ ਹੁੰਦਾ ਆ। ਉਦੋਂ ਬਾਅਦ ਫਿਰ ਤੋਂ ਜੇ ਦੇਖੀਏ ਤਾਂ ਸਾਡੇ ਹੁਣੇ ਹੁਣੇ ਚਾਰ ਸੀਟਾਂ ਉੱਤੇ ਇਲੈਕਸ਼ਨ ਹੋ ਕੇ ਹਟੇ ਆ। ਇੱਥੇ ਜੇ ਦੇਖੀਏ ਫਿਰ ਇਹ ਵਿਧਾਨ ਸਭਾ ਦੇ ਇਲੈਕਸ਼ਨ ਆ ਗਏ, ਯਾਨੀ ਕਿ ਚਾਰ ਸੀਟਾਂ ਤੇ ਹੋਏ। ਇਹਦੇ ਵਿੱਚੋਂ ਬਰਨਾਲੇ ਦੇ ਵਿੱਚੋਂ ਹੈਰਾਨੀਜਨਕ ਸਾਨੂੰ ਰਿਜ਼ਲਟ ਦੇਖਣ ਨੂੰ ਮਿਲ ਰਿਹਾ ਸੀਗਾ, ਜਦੋਂ ਇੱਕ ਵਾਰ ਤਾਂ ਜੋ ਬੀਜੇਪੀ ਦੀ ਮਿਹਨਤ ਦਿਖਣੀ ਸ਼ੁਰੂ ਹੋ ਸੀਗੀ, ਕੈਂਡੀਡੇਟ ਦੂਜੇ ਨੰਬਰ ਤੇ ਆ ਚੁੱਕੇ ਸੀਗੇ, ਪਰ ਜਦੋਂ ਸ਼ਾਮ ਤੱਕ ਹੋਈ ਹੋਈ ਲਗਭਗ ਅਠਾਰਾਂ ਪਰਸੈਂਟ ਵੋਟਾਂ ਐਮਐਲਏ ਦੇ ਇਲੈਕਸ਼ਨ ਦੇ ਵਿੱਚ ਵੀ ਬਰਨਾਲੇ ਵਿੱਚੋਂ ਬੀਜੇਪੀ ਪਾਰਟੀ ਜਿਹੜੀ ਉਹ ਪਾਉਣ ਦੇ ਵਿੱਚ ਕਾਮਯਾਬ ਹੋ ਗਈ ਸੀਗੀ।
ਗਿੱਦੜਬਾਹੇ ਦੀ ਗੱਲ ਕਰ ਲਈਏ, ਹਾਲਾਂਕਿ ਇੱਥੇ ਜ਼ਿਆਦਾ ਵੋਟਾਂ ਨਹੀਂ ਪਈਆਂ, ਲਗਭਗ ਦਸ ਪਰਸੈਂਟ ਦੇ ਨੇੜੇ ਤੇੜੇ ਸੀਗੀਆਂ, ਕਿਉਂਕਿ ਇੱਥੇ ਇੱਕ ਪਾਸੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੀਗੇ ਉਹਨਾਂ ਨੇ ਕਲੀਨ ਸਵੀਪ ਹੀ ਕੀਤਾ ਸੀਗਾ। ਇੱਦੀ ਜੇ ਆਪਾਂ ਚੱਬੇਵਾਲ ਦੀ ਗੱਲ ਕਰ ਲਈਏ, ਇੱਥੇ ਵੀ ਦਸ ਪਰਸੈਂਟ ਹੀ ਵੋਟਾਂ ਬੀਜੇਪੀ ਨੂੰ ਪਈਆਂ ਸੀਗੀਆਂ। ਸੋ ਇਹ ਪੂਰਾ ਸਿਨੈਰੀਓ ਜਦੋਂ ਆਪਾਂ ਦੇਖਿਆ ਆ, ਇੱਕ ਗੱਲ ਤਾਂ ਆਪਾਂ ਨੂੰ ਸਮਝ ਲੱਗਦੀ ਆ ਕਿ ਜਦੋਂ ਲੋਕ ਸਭਾ ਦੇ ਇਲੈਕਸ਼ਨ ਆਉਂਦੇ ਆ, ਉਸ ਸਮੇਂ ਲੋਕਾਂ ਦਾ ਰੁਝਾਨ ਬੀਜੇਪੀ ਵੱਲੋਂ ਜ਼ਿਆਦਾ ਆ। ਜੇ ਮੁਕਾਬਲੇ ਦੇਖੀਏ ਤਾਂ ਵਿਧਾਨ ਸਭਾ ਦਾ ਇਲੈਕਸ਼ਨ ਆਉਂਦਾ, ਉਹਦਾ ਕਾਰਨ ਇਹ ਵੀ ਹੋ ਸਕਦਾ ਆ ਕਿ ਲੋਕ ਸਭਾ ਦੇ ਵਿੱਚ ਸੈਂਟਰ ਦੇ ਵਿੱਚ ਉਹਨਾਂ ਕੋਲ ਇੱਕ ਲੀਡਰ ਹੈ, ਆਪਾਂ ਪ੍ਰਧਾਨ ਮੰਤਰੀ ਮੋਦੀ ਦੀ ਗੱਲ ਕਰ ਲਈਏ, ਇੱਕ ਚਿਹਰਾ ਹੈ ਜਿਹਨੂੰ ਪੰਜਾਬ ਦੇ ਲੋਕੀ ਜਾਣਦੇ ਆ, ਬਟ ਪੰਜਾਬ ਦੇ ਵਿੱਚ ਉਹਨਾਂ ਕੋਲੇ ਹਜੇ ਕੋਈ ਐਡਾ ਚਿਹਰਾ ਨਹੀਂ ਹੈਗਾ ਜੋ ਕਿ ਸੀਐਮ ਦੇ ਅਹੁਦੇ ਨੂੰ ਰੀਪ੍ਰੈਜ਼ੈਂਟ ਕਰਦਾ ਹੋਵੇ। ਪਰ ਇਹ ਵੀ ਗੱਲ ਆ, ਜਿਸ ਹਿਸਾਬ ਨਾਲ ਬੀਜੇਪੀ ਹੌਲੀ ਹੌਲੀ ਪਾਵਰ ਦੇ ਵਿੱਚ ਆ ਰਹੀ ਹੈ, ਮਿਹਨਤ ਕਰ ਰਹੀ ਹੈ, ਹੋ ਸਕਦਾ ਆਉਣ ਵਾਲੇ ਦਿਨਾਂ ਵਿੱਚ ਕੋਈ ਵੱਡਾ ਲੀਡਰ, ਕੋਈ ਵੱਡਾ ਚਿਹਰਾ ਪੰਜਾਬ ਦਾ ਸੀਐਮ ਕੈਂਡੀਡੇਟ ਬਣ ਕੇ ਆਵੇ ਤੇ ਉਹ ਆਉਣ ਵਾਲੇ ਦਿਨਾਂ ਵਿੱਚ ਜਿਹੜੀਆਂ ਸਾਡੀ ਲੋਕਲ ਪਾਰਟੀ ਅਕਾਲੀ ਦਲ ਤਾਂ ਲਗਭਗ ਜਿਹੜੀ ਸਾਨੂੰ ਖਾਤਮੇ ਵੱਲੋਂ ਦਿਖ ਰਹੀ ਹੈ, ਜੋ ਕਿ ਪੰਜਾਬ ਦੇ ਲਈ ਕੋਈ ਬਾਹਲਾ ਵਧੀਆ ਸੰਕੇਤ ਨਹੀਂ ਹੈਗਾ। ਲੋੜ ਹੈ ਪੰਜਾਬ ਦੀ ਲੋਕਲ ਪਾਰਟੀ ਦਾ ਬਣੇ ਰਹਿਣਾ ਡੈਮੋਕ੍ਰੇਸੀ ਦੇ ਵਿੱਚ, ਤੇ ਜਿਹੜੀਆਂ ਬਾਕੀ ਪਾਰਟੀਆਂ ਉਹਨਾਂ ਨੂੰ ਵੱਡੀ ਚੁਣੌਤੀ ਬੀਜੇਪੀ ਵੱਲੋਂ ਮਿਲ ਸਕਦੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ। ਆਪਾਂ ਚਾਹੇ ਮਾਝਾ, ਮਾਲਵਾ, ਦੁਆਬਾ ਤਿੰਨੋਂ ਏਰੀਏ ਦੇਖ ਲਏ ਆ, ਤਿੰਨੋਂ ਏਰੀਏ ਦੇ ਵਿੱਚ ਹੀ ਬੀਜੇਪੀ ਚੰਗੀ ਮਿਹਨਤ ਕਰ ਰਹੀ ਹੈ। ਕੁਝ ਕਨਸਟੀਟੂਐਂਸੀ ਨੂੰ ਛੱਡ ਦਈਏ ਤਾਂ ਮੈਜੋਰਿਟੀ ਆਫ ਕਨਸਟੀਟੂਐਂਸੀ ਦੇ ਵਿੱਚ ਬੀਜੇਪੀ ਦੇ ਕੈਂਡੀਡੇਟਸ ਨੇ ਵਧੀਆ ਟੱਕਰ ਦਿੱਤੀ ਹੈ ਬਾਕੀ ਪਾਰਟੀ ਦੇ ਲੀਡਰਾਂ ਨੂੰ। ਇਹ ਨੰਬਰ ਸ਼ੋਅ ਕਰਦੇ ਆ ਜੀ। ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਵਧੀਆ ਲੱਗੀ ਕਮੈਂਟ ਕਰਕੇ ਦੱਸਿਓ, ਲਾਈਕ ਕਰਿਓ। ਤੁਹਾਡਾ ਕੀ ਵਿਊ ਆ, ਤੁਹਾਨੂੰ ਕੀ ਲੱਗਦਾ ਕਿ ਸੱਚੀਓ ਇੱਕ ਪੋਲੀਟੀਕਲ ਪਾਰਟੀ ਮਿਹਨਤ ਕਰ ਰਹੀ ਹੈ ਤੇ ਪੰਜਾਬ ਦੇ ਵਿੱਚ ਉਹ ਆਪਣੇ ਕਦਮਾਂ ਨੂੰ ਅੱਗੇ ਵਧਾ ਰਹੀ ਹੈ? ਕੀ ਪੋਸੀਬਲ ਹੈ ਵਧੀਆ ਲੀਡਰ ਜੇ ਉਹਨਾਂ ਨੂੰ ਮਿਲਦਾ ਹੈ ਪੰਜਾਬ ਦੇ ਵਿੱਚ ਤਾਂ ਆਉਣ ਵਾਲੇ ਦਿਨ ਵਿੱਚ ਉਹ ਪੰਜਾਬ 'ਚ ਸਰਕਾਰ ਬਣਾ ਸਕਦੀ ਜਾਂ ਨਹੀਂ ਬਣਾ ਸਕਦੀ, ਜਾਂ ਕਿੰਨਾ ਹੀ ਟੱਕਰ ਦੇ ਸਕਦੀ ਹੈ ਪੰਜਾਬ ਦੇ ਵਿੱਚ ਬਾਕੀ ਪੋਲੀਟੀਕਲ ਪਾਰਟੀਆਂ ਨੂੰ? ਜਾਂਦੇ ਜਾਂਦੇ ਇੱਕ ਹੋਰ ਇਨਫੋਰਮੇਸ਼ਨ ਹੈ ਜੀ, ਜੇ ਪੰਜਾਬ ਦੇ ਵਿੱਚ ਤੁਸੀਂ ਡੀਐਸਪੀ, ਐਸਡੀਐਮ ਜਾਂ ਤਹਿਸੀਲਦਾਰ ਬਣਨਾ ਚਾਹੁੰਦੇ ਹੋ, ਤੁਹਾਡੀ ਉਮਰ ਇੱਕੀ ਤੋਂ ਸੈਂਤੀ ਸਾਲ ਹੋਣੀ ਚਾਹੀਦੀ ਹੈ, ਤੁਹਾਡੀ ਗ੍ਰੈਜੂਏਸ਼ਨ ਕੀਤੀ ਹੋਣੀ ਚਾਹੀਦੀ ਹੈ, ਤਾਂ ਤੁਸੀਂ ਪੰਜਾਬ ਦੇ ਵਿੱਚ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣ ਸਕਦੇ ਹੋ। ਇਹਦੇ ਰਿਗਾਰਡਿੰਗ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਇਹ ਦਿੱਤੇ ਹੋਏ ਨੰਬਰਾਂ ਉੱਤੇ ਕਾਲ ਕਰ ਸਕਦੇ ਹੋ। ਨੰਬਰ ਥੱਲੇ ਵੀ ਚੱਲ ਰਿਹਾ ਆ ਵੀ ਲਿਖਿਆ, ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਗਾਈਡੈਂਸ ਵੀ ਲੈ ਸਕਦੇ ਹੋ ਕਿ ਡੀਐਸਪੀ, ਐਸਡੀਐਮ, ਤਹਿਸੀਲਦਾਰ ਕਿਵੇਂ ਬਣਿਆ ਜਾ ਸਕਦਾ ਹੈ, ਤੇ ਜੇ ਉਹਦੇ ਲਈ ਪੜ੍ਹਾਈ ਕਰਨੀ ਹੋਵੇ ਤਾਂ ਉਹਦੇ ਲਈ ਵੀ ਤੁਸੀਂ ਐਡਮਿਸ਼ਨ ਲੈ ਸਕਦੇ ਹੋ। ਨੰਬਰ ਤੁਹਾਡੇ ਥੱਲੇ ਆ ਜੀ। ਫੀਸ ਵੀਹ ਹਜ਼ਾਰ ਰੁਪਏ ਹੈ, ਜਦੋਂ ਤੱਕ ਪੇਪਰ ਨਹੀਂ ਹੁੰਦਾ, ਪੇਪਰ ਕਲੀਅਰ ਕਰਾਉਣ ਤੱਕ ਜਾਂ ਕਹ ਲਓ ਪੇਪਰ ਤੱਕ ਪੜ੍ਹਾਉਣ ਦੇ ਲਈ ਆਪਾਂ ਤੁਹਾਡੀ ਇਹ ਫੀਸ ਦੱਸੀ ਹੋਈ ਹੈ। ਬਾਕੀ ਕੋਈ ਜਾਣਕਾਰੀ ਚਾਹੀਦੀ ਹੋਵੇ ਨੰਬਰ ਦੇ ਉੱਤੇ ਕਾਲ ਕਰਕੇ, ਨੰਬਰ ਥੱਲੇ ਵੀ ਹੈ ਆ ਵੀ ਲਿਖਿਆ, ਤੁਸੀਂ ਜਾਣਕਾਰੀ ਲੈ ਸਕਦੇ ਹੋ। ਉਮੀਦ ਕਰਦਾ ਵੀਡੀਓ ਵਧੀਆ ਲੱਗੀ ਹੋਊਗੀ। ਵਧੀਆ ਲੱਗੀ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।